ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਟਾ ਸਾਹਿਬ ਜਿਹੜੇ ਜਥੇਦਾਰ ਬਾਦਲਾਂ ਦੇ ਸੀ, ਜਾਣੀ ਕਿ ਹੈਗੇ ਸੀ, ਉਹਨਾਂ ਦੀ ਇੱਕ ਪੋਸਟ ਘੁੰਮਦੀ ਹੈ। ਕਹਿੰਦੇ ਬਰਗਾੜੀ ਤੇ ਬਹਿਬਲ ਕਲਾਂ ਜਿਹੜੀ ਨਿਹੱਥੀ ਸੰਗਤ ਤੇ ਗੋਲੀ ਚਲਵਾਈ ਹੈ, ਉਹ ਬੀਜੇਪੀ ਤੇ ਅਕਾਲੀ ਸਰਕਾਰ ਨੇ ਚਲਾਈ ਹੈ, ਇਹ ਕਿਹਾ। ਅੱਛਾ, ਇਹ ਤਾਂ ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਅਕਾਲੀਆਂ ਦੀ ਸਰਕਾਰ ਸੀ, ਬੀਜੇਪੀ ਦੇ ਨਾਲ ਗੱਠਜੋੜ ਸੀ, ਇਹ ਕਿਹਨੂੰ ਨਹੀਂ ਪਤਾ? ਹੁਣ ਜਿਹੜੇ ਸ਼ਬਦ ਮੈਂ ਵਰਤਦਾ ਨਾ ਹਰਾਮਖੋਰ, ਉਹ ਮੈਂ ਐਵੇਂ ਥੋੜ੍ਹੀ ਵਰਤਦਾ। ਰੋਜ਼ ਉਹ ਸ਼ਬਦ ਮੈਨੂੰ ਚੇਤੇ ਕਰਨ ਦੀ ਲੋੜ ਨਹੀਂ ਪੈਂਦੀ, ਆਟੋਮੈਟਿਕਲੀ ਆਟੋਮੈਟਿਕਲੀ ਜੇ ਮੈਂ ਭਲਾ ਮਾਨਸ ਕਹਿਣ ਦੀ ਕੋਸ਼ਿਸ਼ ਕਰਾਂ, ਮੂੰਹ ਚੋਂ ਹਰਾਮਖੋਰ ਹੀ ਨਿਕਲਦਾ, ਰੱਟਾ ਹੀ ਇੰਨਾ ਲੱਗ ਗਿਆ। ਉਹ ਜਿਵੇਂ ਕਹਿੰਦੇ ਸੀ ਕਹਿ ਕੱਲਾ ਕੱਲਾ ਕੱਲਾ, ਤੇ ਉਹ ਕਹਿੰਦਾ ਕਹਿੰਦਾ ਲੱਕ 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 ਲੱਕ, ਕੁੱਤੇ ਨੂੰ ਕਹਿੰਦੇ ਨੇ ਵੀ ਲੱਕ ਲੈ, ਤੇ ਹੁਣ ਜੇ ਕੱਲਾ ਕੱਲਾ ਵੀ ਕਹਿੰਦੇ ਤਾਂ ਵੀ ਲੱਕ ਲੱਕ ਲੱਕ, ਜੇ ਕਿਤੇ ਭਲਾ ਮਾਨਸ ਵੀ ਕਹਿੰਦੇ ਆ ਫਿਰ ਵੀ ਹਰਾਮਖੋਰ ਹਰਾਮਖੋਰ ਨਿਕਲ ਜਾਂਦਾ। ਕੀ ਕਰੀਏ, ਰੱਟਾ ਹੀ ਇੰਨਾ ਲੱਗ ਗਿਆ। ਰੱਟਾ ਤਾਂ ਲੱਗਿਆ ਵੀ ਇਹਨਾਂ ਦੀਆਂ ਕਰਤੂਤਾਂ ਕਰਕੇ, ਵੀ ਜਦੋਂ ਤੂੰ ਅਕਾਲ ਤਖਤ ਦਾ ਜਥੇਦਾਰ ਸੀ, ਤੇਰੇ ਸਾਹਮਣੇ ਸੁਖਬੀਰ ਬਾਦਲ ਖੜਾ ਸੀ, ਉਹਨੇ ਕੀ ਕਿਹਾ ਕਿ ਮੈਂ ਬੇਅਦਬੀ ਕਰਵਾਈ ਹੈ, ਹਾਂ ਜੀ ਪ੍ਰਵਾਨ ਕਰਦੇ ਹਾਂ। ਜਿਵੇਂ ਕਾਜੀ ਕਹਿੰਦਾ ਹੁੰਦਾ ਨਾ ਕੁੜੀ ਤੇ ਮੁੰਡੇ ਨੂੰ, ਕਬੂਲ ਹੈ ਕਬੂਲ ਹੈ ਕਬੂਲ ਹੈ, ਉਹ ਵੀ ਕਹੀ ਗਿਆ ਹਾਂ ਮੈਂ ਕਰਵਾਈ ਹੈ। ਤੇ ਜਥੇਦਾਰ ਅਕਾਲ ਤਖਤ ਦੇ ਉੱਪਰ ਖੜਾ ਸੀ, ਵੱਡੀ ਕਿਰਪਾਨ ਫੜੀ ਹੋਈ, ਹੱਥ ਵਿੱਚ ਮਾਇਕ, ਅਕਾਲ ਤਖਤ ਦੀ ਲੈਟਰ ਪੈਡ ਫੜੀ ਹੋਈ। ਵੀ ਜੇ ਲੱਤਾਂ ਭਾਰ ਝੱਲਦੀਆਂ ਸੀ ਤਾਂ ਉਸੇ ਵਕਤ ਕਹਿੰਦਾ ਵੀ ਬਾਦਲਾਂ ਨੂੰ ਬਾਦਲਾਂ ਨੂੰ ਪੰਥ ਵਿੱਚੋਂ ਛੇਕਣ ਲੱਗੇ ਆ, ਕਹਿਣਾ ਸੀ ਨਾ। ਹੁਣ ਕਿਉਂ ਕਹਿ ਰਹੇ ਨੇ? ਹੁਣ ਜਿਹੜੀ ਮਲਾਈ ਮਿਲਦੀ ਸੀ, ਰਸਮਲਾਈ ਮਿਲਦੀ ਸੀ, ਪਨੀਰ ਦੇ ਪਕੌੜੇ ਮਿਲਦੇ ਸੀ, ਉਹ ਬੰਦ ਹੋ ਗਏ, ਅਗਲਿਆਂ ਨੇ ਬੰਦ ਕਰਤੇ, ਪਤਾ ਹੀ ਹੈ, ਹੁਣ ਤਾਂ ਬੋਲਦੇ। ਅੱਛਾ, ਨੀਲੀਆਂ ਪੱਗਾਂ ਵਾਲੇ ਇਹ ਨਾ ਸਮਝ ਲਈ ਮੈਂ ਵੀ ਕਿਤੇ ਬਾਦਲਾਂ ਦੀ ਤਾਰੀਫ ਕਰੀ ਜਾਣਾ, ਮਿੱਟੀ ਤੁਹਾਡੀ ਵੀ ਨਾਲ ਹੀ ਪੱਟ ਰਿਹਾ ਮੈਂ। ਮੈਂ ਤਾਂ ਕਰਤੂਤਾਂ ਦੱਸਣ ਲੱਗਾ ਵੀ ਪਹਿਲਾਂ ਕਿਹਨੇ ਘੁੰਡ ਚੱਕਿਆ, ਕਿਹਨੇ ਘੁੰਡ ਕੱਢਿਆ, ਕਿਹਨੇ ਸ਼ਗਨ ਸਕੀਮ ਚਲਾਈ, ਕਿਹਨੇ ਰਿਸ਼ਤੇ ਵਿੱਚ ਕਿਹਨੂੰ ਮਾਸੀ ਬਣਾਇਆ, ਕਿਹਨੂੰ ਭੂਆ ਬਣਾਇਆ, ਕੌਣ ਫੁੱਫੜ ਸੀ, ਕੌਣ ਸਾਲਾ ਸੀ, ਇਹ ਤੁਹਾਡੀਆਂ ਕਰਤੂਤਾਂ ਨੇ, ਇਹ ਹੁੰਦਾ ਰਿਹਾ। ਉਦੋਂ ਨਹੀਂ ਬੋਲੇ। ਹੁਣ ਇਹ ਗੱਲਾਂ ਸੁਣ ਕੇ ਇਹ ਬੋਰ ਹੁੰਦੇ ਹੁੰਦੇ ਮੈਨੂੰ ਫੋਨ ਕਰਨੇ, ਗਿਆਨੀ ਜੀ ਟਾਈਮ ਖਰਾਬ ਕੀਤਾ, ਫਾਇਦਾ ਕੋਈ ਨਹੀਂ। ਮਤਲਬ ਜੇ ਤੁਹਾਡੀ ਚਾਪਲੂਸੀ ਕਰਦੇ ਫਿਰ ਟਾਈਮ ਲੇਖੇ ਵਿੱਚ ਸੀ, ਤੁਹਾਡੇ ਛਿੱਤਰ ਫੇਰ ਰਹੇ ਆ, ਹੁਣ ਟਾਈਮ ਖਰਾਬ ਹੁੰਦਾ। ਮੈਂ ਤਾਂ ਕੁਛ ਕਿਹਾ ਹੀ ਨਹੀਂ, ਮੈਂ ਤਾਂ ਇਹ ਕਿਹਾ ਵੀ ਜਦੋਂ ਤੁਹਾਡੇ ਸਾਹਮਣੇ ਬਾਦਲ, ਵਲਟੋਹਾ, ਠੀਕ ਹੈ, ਜਿੰਨੇ ਵੀ ਦੋਸ਼ੀ ਖੜੇ ਸੀ, ਉਦੋਂ ਕਹਿੰਦੇ ਨਾ ਵੀ ਤੁਸੀਂ ਦੋਸ਼ੀ ਹੋ, ਤੁਹਾਨੂੰ ਅਕਾਲ ਤਖਤ ਤੋਂ ਛੇਕਿਆ ਜਾ ਰਿਹਾ। ਇਹ ਕਹਿੰਦੇ ਉਦੋਂ, ਉਦੋਂ ਕਿਹਾ ਨਹੀਂ। ਉਦੋਂ ਆਸ ਸੀ ਵੀ ਜੇ ਹੁਣ ਇਹਨਾਂ ਨੂੰ ਮਾਫ ਕਰ ਦਈਏ ਤਾਂ ਅਸੀਂ ਇਹਨਾਂ ਦੀ ਕੋਠੀ ਜਾਵਾਂਗੇ, ਪੈਰਾਂ 'ਚ ਬਹਿ ਕੇ ਮਾਫੀ ਮੰਗਾਂਗੇ, ਫਿਰ ਸਾਨੂੰ ਇਹ ਮਾਨ ਸਨਮਾਨ ਦੇਣਗੇ। ਪਰ ਅਗਲਿਆਂ ਨੂੰ ਲੱਗ ਗਿਆ ਪਤਾ, ਅਗਲਿਆਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਵੱਡੀ ਕੁਰਸੀ ਚਾਹੁੰਦੇ ਆ। ਅਗਲਿਆਂ ਨੇ ਮਿੰਟ ਇੱਕ ਲਾਇਆ, ਧਾਮੀ ਨੂੰ ਕੀਤਾ ਫੋਨ, ਆ ਜਾ। ਐਗਜ਼ੈਕਟਿਵ ਮੈਂਬਰਾਂ ਨੂੰ ਫੋਨ ਕੀਤਾ, ਆ ਜਾਓ ਬਈ, ਆ ਗਏ, ਮਤਾ ਪਾਓ ਬਈ, ਹੁਣ ਗੜਗੱਜ ਨੂੰ ਲੈ ਕੇ ਆਉਣਾ ਬਈ, ਇਹਦੀ ਛੁੱਟੀ ਕਰੋ। ਤੇ ਹੁਣ ਨੀਟਾ ਸਾਹਿਬ ਤਾਂ ਤੜਪਦੇ ਆ। ਸਵਾਦ ਸਾ ਫੇਰ ਸੀ ਨਾ, ਸਵਾਦ ਫੇਰ ਸੀ ਜੇ ਉਸ ਵਕਤ ਬੋਲਦੇ, ਕਹਿੰਦੇ। ਅੱਛਾ, ਕੱਲ੍ਹ ਨਾ ਮੈਨੂੰ ਇੱਕ ਬੰਦਾ ਮਿਲਿਆ, ਉਹਨੇ ਪੰਦਰਾਂ ਮਿੰਟ ਗੱਲ ਕੀਤੀ। ਉਹ ਪਹਿਲਾਂ ਤਾਂ ਪੰਜ ਮਿੰਟ ਹੱਸੀ ਗਿਆ। ਮੈਂ ਕਿਹਾ ਯਾਰ ਗੱਲ ਕਰੋ ਕੋਈ। ਉਹ ਮੈਨੂੰ ਕਹਿੰਦਾ ਜਦੋਂ ਤੁਸੀਂ ਨਾ ਹਰਾਮਖੋਰ ਕਹਿੰਦੇ ਹੋ, ਕਹਿੰਦਾ ਮੈਨੂੰ ਦੋ ਰੋਟੀਆਂ ਘੱਟ ਖਾਣ ਦੀ ਲੋੜ ਪੈਂਦੀ ਹੈ, ਕਹਿੰਦਾ ਢਿੱਡ ਭਰ ਜਾਂਦਾ ਪਹਿਲੀ, ਮੈਂ ਕਹਿੰਦਾ ਸਵਾਦ ਆ ਜਾਂਦਾ। ਮੈਂ ਕਿਹਾ ਗੱਲ ਕਰੋ ਕੀ ਕਰਨੀ ਹੈ। ਉਹ ਕਹਿੰਦਾ ਗੱਲ ਕੋਈ ਨਹੀਂ, ਜਿੱਦਾਂ ਜੁੱਤੀ ਫੇਰਦੇ ਹੋ ਇੱਦਾਂ ਫੇਰਦੇ ਰਹੋ। ਮਤਲਬ ਪੰਜਾਬ ਦੇ ਵਿੱਚ ਉਹ ਲੋਕ ਵੀ ਹੈਗੇ ਨੇ ਜਿਹੜੇ ਤੁਹਾਡੇ ਜੁੱਤੀ ਕਦੋਂ ਵੀ ਫੇਰ ਸਕਦੇ ਆ। ਹੁਣ ਇਹ ਗੱਲਾਂ ਸੁਣ ਕੇ ਨਾ ਜਿਹੜੇ ਨੀਲੀਆਂ ਪੱਗਾਂ ਵਾਲੇ ਆ, ਗਾਲੀ ਗਲੋਚ ਤਾਂ ਕਰਦੇ ਹੁੰਦੇ ਆ, ਕਰੀ ਚੱਲਿਓ। ਨਾ ਮੈਂ ਨੀਟੇ ਜਥੇਦਾਰ ਦੀ ਸਿਫਤ ਕੀਤੀ ਹੈ, ਨਾ ਕਰਨੀ ਹੈ, ਨਾ ਤੁਹਾਡੀ ਕੀਤੀ ਹੈ, ਨਾ ਕਰਨੀ ਹੈ। ਮੈਂ ਤਾਂ ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ ਕੌਮ ਦਾ ਬੇੜਾ ਗਰਕ ਕਰਨ ਵਾਸਤੇ ਕੀਤੀਆਂ ਨੇ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ।
ਤੇ ਜਦੋਂ ਕੋਈ ਚੰਗਾ ਕੰਮ ਕਰੋਗੇ ਉਦੋਂ ਤੁਹਾਡੀ ਸਿਫਤ ਵੀ ਕਰਾਂਗੇ। ਅੱਛਾ ਚੱਲ ਅੱਜ ਹੀ ਕਰ ਦਿੰਦਾ ਮਾੜੀ ਵੀਡੀਓ ਸੁਣ ਲਿਓ। ਵੀਡੀਓ ਸੁਣ ਕੇ ਸਾਰੇ ਜਾਣੇ ਪੈਰਾਂ ਚੋਂ ਜੁੱਤੀਆਂ ਜੋੜੇ ਲਾਹ ਕੇ ਅਕਾਲ ਤਖਤ ਦੇ ਦੁਆਰੇ ਫੇਰ ਵਗ ਜਾਓ। ਕੱਲੇ ਬਾਦਲ ਨੂੰ ਲੈ ਕੇ ਸਾਰਾ ਲੌਂਗ ਲਾਣਾ ਜਾਇਓ। ਇਹ ਪੰਜ ਸੌ ਬੰਦਾ ਸਾਰਾ ਜੀ, ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋ ਗਏ, ਪ੍ਰਧਾਨ, ਜਥੇਦਾਰ, ਕੁਝ ਐਮ ਐਲ ਏ, ਸੁਖਬੀਰ, ਇਹ ਪੰਜ ਸੌ ਬੰਦਾ ਸਾਰਾ ਟੋਟਲ। ਸਾਰੇ ਜਾਣੇ ਵਗ ਜਾਓ ਤੇ ਸਾਰੇ ਜਾਣੇ ਜਾ ਕੇ ਉੱਥੇ ਇਹ ਕਿਹੋ ਵੀ ਸਾਨੂੰ ਕੌਮ ਬਖਸ਼ ਦੇ, ਅਸੀਂ ਹਰਾਮਖੋਰ ਹਾਂ, ਅਸੀਂ ਕੌਮ ਦਾ ਬੇੜਾ ਗਰਕ ਕਰਨ ਵਾਲੇ ਹਾਂ, ਅਸੀਂ ਪੰਜਾਬ ਨੂੰ ਨਸ਼ਿਆਂ ਦੇ ਨਾਲ ਬਰਬਾਦ ਕੀਤਾ, ਅਸੀਂ ਬੇਅਦਬੀ ਕਰਵਾਈ ਹੈ। ਇਹ ਜਾ ਕੇ ਉੱਥੇ ਕਬੂਲ ਕਰ ਲਿਓ। ਜਦੋਂ ਇਹ ਕਬੂਲ ਕਰ ਲਿਆ, ਤੁਹਾਡੀ ਵੀਡੀਓ ਆ ਗਈ, ਉਦੋਂ ਬਾਅਦ ਮੈਂ ਤੁਹਾਡੀ ਸਿਫਤ ਕਰਿਆ ਕਰੂੰ। ਮੈਂ ਫਿਰ ਲੋਕਾਂ ਨੂੰ ਕਿਹਾ ਕਰੂੰ ਵੀ ਨਹੀਂ ਯਾਰ ਸੁਖਬੀਰ ਤਾਂ ਚੰਗਾ ਬੰਦਾ, ਇਹ ਨਰੈਣੂ ਮਹੰਤ ਨਹੀਂ ਤਾਂ ਚੰਗੇ ਬੰਦੇ ਆ, ਹੁਣ ਇਹਨੇ ਸਰਕਾਰ ਬਣਾ ਦਿਓ। ਫਿਰ ਮੈਂ ਖੁਦ ਕਿਹਾ ਕਰੂੰ। ਪਰ ਹੁਣ ਨਹੀਂ, ਹੁਣ ਤੁਹਾਡੇ ਵਿੱਚ ਇੱਕ ਵੀ ਗੁਣ ਨਹੀਂ, ਨਾ ਕੌਮ ਦੇ ਏਜੰਡੇ ਦੀ ਗੱਲ ਕਰਨ ਦਾ ਤੁਹਾਡੇ ਕੋਲੇ ਅਧਿਕਾਰ ਹੈ, ਨਾ ਪੰਜਾਬ ਦੀ ਰਾਜਨੀਤੀ ਕਰਨ ਦਾ ਤੁਹਾਡੇ ਕੋਲੇ ਅਧਿਕਾਰ ਹੈ। ਤੁਹਾਡੇ ਕੋਲੇ ਇੱਕੋ ਹੀ ਅਧਿਕਾਰ ਹੈ ਵੀ ਧੌੜੀ ਦੀ ਜੁੱਤੀ ਹੋਵੇ, ਜੇ ਜਿੱਥੇ ਪੈਂਦੀ ਹੈ ਤੁਹਾਡੇ ਪੈਣ ਦੇ, ਸੌ ਮਾਰ ਕੇ ਤੁਹਾਡੇ ਨਾ ਇੱਕ ਗਿਣੇ, ਫਿਰ ਪੰਜਾਬ ਦੇ ਲੋਕਾਂ ਨੂੰ ਥੋੜਾ ਬਹੁਤਾ ਸਕੂਨ ਮਿਲੂ। ਤੇ ਨਹੀਂ ਤੁਹਾਡੇ ਵਰਗਾ ਹਰਾਮਖੋਰ ਪੂਰੀ ਦੁਨੀਆ ਤੇ ਕੋਈ ਨਹੀਂ। ਇੰਨੇ ਬੇਸ਼ਰਮ ਬੰਦੇ ਤੁਸੀਂ ਯਾਰ, ਮਾੜੀ ਮੋਟੀ ਤਾਂ ਸ਼ੰਗ ਸ਼ਰਮ ਮੰਨ ਲਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।